ਸੋ ਪਰਿਵਾਰ ਦੇਖ ਸਕਦੇ ਹੋ ਬਾਹਰ ਜਿਹੜੀ ਫੈਮਿਲੀ ਇੱਥੇ ਜਿਹੜੀ ਜਗ੍ਹਾ ਨੂੰ ਅੱਗ ਲੱਗੀ ਹੈ, ਬਾਹਰ ਪਰਿਵਾਰ ਇੱਥੇ ਦੇਖ ਰੋ ਰਹੇ ਹੈ ਔਰ ਅੰਦਰ ਜਿਹੜੀ ਫੈਕਟਰੀ ਦੱਸੀ ਜਾ ਰਹੀ ਹੈ ਜਿਹਨੂੰ ਅੱਗ ਲੱਗੀ।
ਇਹ ਇਲੈਕਸ਼ਨ ਬਣਦੀ ਹੈ।
ਸੋ ਦੱਸਿਆ ਜਾ ਰਿਹਾ ਕਿ ਰੈਕਸੀਅਨ ਬਣਦੀ ਹੈ ਇੱਥੇ, ਫੈਕਟਰੀ ਹੈ ਜਿਹੜੀ ਕਿ
ਬਣਦੀ ਨਹੀਂ ਹੈ, ਸਟੋਕ ਹੁੰਦਾ ਇੱਥੇ, ਸਮਾਨ ਰੱਖਿਆ ਹੋਇਆ ਹੈ।
ਸਟੋਕ ਹੁੰਦਾ ਇੱਥੇ ਰੈਕਸੀਅਨ, ਜਿਹੜਾ ਦੱਸਿਆ ਜਾ ਰਿਹਾ ਕਿ ਉਸ ਜਗ੍ਹਾ ਦੇ ਉੱਪਰ ਅੱਗ ਲੱਗੀ ਹੈ ਔਰ jalandhar ਦਾ ਬਸਤੀਆਤ ਇਲਾਕਾ jalandhar, ਔਰ ਕਾਫੀ ਜਿਹੜੀ ਭਿਆਨਕ ਅੱਗ ਹੈ ਔਰ ਮੌਕੇ ਤੇ ਜਿਹੜੀ ਹੈ ਫਾਇਰ ਗੇਟ ਦੀ ਟੀਮ ਜਿਹੜੀ ਹੈ, ਦੇਖ ਸਕਦੇ ਹੋ ਇਸ ਵੇਲੇ ਦਮਕਲ ਵਿਭਾਗ ਦੀ ਟੀਮ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ ਔਰ ਕਾਫੀ ਜਿਹੜੀ ਭਿਆਨਕ ਅੱਗ ਹੈ, ਅੰਦਰ ਜਿਹੜੀ ਅੱਗ ਦੱਸਿਆ ਜਾ ਰਿਹਾ ਲੱਗੀ ਹੋਈ ਹੈ। ਔਰ ਇਹ ਇਲਾਕਾ ਜਿਹੜਾ DILBAGH NAGAR ਦਾ ਇਲਾਕਾ, jalandhar ਵੈਸਟ ਦਾ ਇਲਾਕਾ ਜਿੱਥੇ ਅੱਗ ਲੱਗੀ। ਔਰ ਦੇਖੋ ਕਾਫੀ ਜਿਹੜੇ ਆਸ-ਪਾਸ ਦੇ ਲੋਕ ਹੈ ਇੱਥੇ ਇਕੱਠੇ ਹੋ ਗਏ ਬਾਹਰ। jalandhar ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ। ਅੱਗੇ ਪਤਾ ਲੱਗਾ ਕਾਰਨ ਕੀ ਅੱਗ ਲੱਗਣ ਦਾ, ਕਿੰਨੀ ਕੁ?
ਇਹ ਇਹ ਮੇਰਾ ਕੋ ਤਾਰ ਸਰਕਟ ਹੁੰਦੀ ਹੈ ਅੰਦਰ।
ਅੱਛਾ, ਸ਼ੋਰਟ ਸ਼ੋਰਟ ਸਰਕਟ ਕਰਕੇ ਹੋਈ।
ਹਾਂ ਹਾਂ ਹਾਂ, ਉਹੀ ਲੱਗਦਾ ਸ਼ੱਕ।
ਤੇ ਹੈ ਕੀ ਕੀ ਅੰਦਰ, ਕੀ ਹੈ ਅੰਦਰ ਫੈਕਟਰੀ?
ਅੰਦਰ ਹੈਗਾ ਵਾ ਉਹ ਇਲੈਕਸ਼ਨ ਉਲੈਕਸ਼ਨ ਜਿਹੀ ਹੈ ਅੰਦਰ ਕੋਈ।
ਅੱਛਾ, ਫੈਕਟਰੀ ਹੈ,
ਕਾਹਦੀ
ਆਹ ਫੈਕਟਰੀ ਹੈ,
ਪਰ ਰਿਹਾਇਸ਼ੀ ਏਰੀਆ ਦੇ ਵਿੱਚ ਫੈਕਟਰੀ ਕਿਵੇਂ ਸਮਝਦੇ ਹੋ ਕਿ ਘਰੇ
ਫੈਕਟਰੀ ਆ ਜੀ ਇਹ?
ਇਹ ਬੜੀ ਪੁਰਾਣੀ ਫੈਕਟਰੀ ਹੈ।
ਇਹ ਹੈ ਕਿਹਨਾਂ ਦੀ ਹੈ?
ਹਮ, ਪਤਾ ਨਹੀਂ ਕਿਆ ਨਾਮ ਹੈ ਉਹਨਾਂ ਦਾ ਕੋਈ ਵੀ।
ਪਰ ਰਿਹਾਇਸ਼ੀ ਏਰੀਆ ਦੇ ਵਿੱਚ
ਨਹੀਂ, ਕੈਮੀਕਲ ਦੀ ਫੈਕਟਰੀ ਆ ਜੀ ਕੋਈ?
ਕੈਮੀਕਲ ਨਹੀਂ, ਇਹ ਫੁੱਟਬਾਲ ਵਗੈਰਾ ਜਿਹੜੇ ਬਣਦੇ।
ਅੱਛਾ ਫੁੱਟਬਾਲ ਵਗੈਰਾ ਸੀਂਦੇ ਆ। ਸੋ ਦੇਖ ਸਕਦੇ ਹੋ ਫੁੱਟਬਾਲਾਂ ਦੀ ਫੈਕਟਰੀ ਦੱਸੀ ਜਾ ਰਹੀ ਹੈ, ਪਰ ਆਸ-ਪਾਸ ਘਰਾਂ ਨੂੰ ਨੁਕਸਾਨ ਵੀ ਪਹੁੰਚ ਸਕਦਾ ਇਹਦੇ ਨਾਲ ਜੇ ਇੰਨੀ ਭਿਆਨਕ ਅੱਗ ਲੱਗ ਗਈ, ਜੇ ਕਿਸੇ ਵ- ਵੱਡਾ ਬਲਾਸਟ ਹੋਵੇ।
ਤੁਸੀਂ ਵੀ ਇੱਥੇ ਇੱਥੇ ਦੇ ਰਹਿਣ ਵਾਲੇ ਹੋ ਤੁਸੀਂ? ਮੈਂ ਕਿਹਾ ਆਹ ਤਾਂ ਚਮੜਾ ਹੀ ਆ ਨਾ।
ਕਿਉਂਕਿ ਚਮੜਾ ਨੂੰ ਅੱਗ ਜਿੱਦਾਂ ਫੈਲਦੀ ਪਈ ਹੈ।
ਚਮੜੇ ਨੂੰ ਤਾਂ ਵੈਸੇ ਹੀ ਅੱਗ ਫੈਲਦੀ ਹੈ।
ਤੇ ਕਿੰਨੀ ਕਿੰਨੀ ਦੇਰ ਪਹਿਲਾਂ ਤੁਹਾਨੂੰ ਪਤਾ ਲੱਗਾ ਅੱਗ ਦਾ, ਮਤਲਬ ਕਿ?
ਇਹ ਸਿਰਫ ਦਸ ਦਸ ਪੰਜ ਪੰਜ ਸੱਤ ਮਿੰਟ ਹੀ ਹੋਏ।
ਅੱਛਾ, ਪੰਜ ਕੁ ਮਿੰਟ ਹੋਏ।
ਉਹ ਖੱਪ ਪਈ ਨੂੰ ਬਹੁਤ ਦੇਰ ਹੋ ਗਈ ਹੈ।
ਹੂੰ ਸੋ ਦੇਖ ਸਕਦੇ ਹੋ ਕਿ ਇਲਾਕੇ ਦੇ ਲੋਕ ਇੱਥੇ ਇਕੱਠੇ ਹੋਏ ਨੇ, ਤਸਵੀਰਾਂ ਲਗਾਤਾਰ ਜਿਹੜੀਆਂ ਸਾਂਝੇ ਕਰ ਰਹੇ, ਜਿੱਥੇ ਦੇਖੋ ਧੂੰਆਂ ਦੂਰੋਂ ਦੂਰ ਜਿਹੜਾ ਕਾਫੀ ਜਿਹੜਾ ਅੰਦਰ ਭਿਆਨਕ।
ਫੈਕਟਰੀ ਦੇ ਮਾਲਕ ਆ ਚੁੱਕੇ।
ਮੌਕੇ ਦੇ ਅਫਸਰ ਜਿਹੜੇ ਦੇਖੋ ਜੀ ਟਾਈਮ ਨਾਲ ਹੀ ਪਹੁੰਚ ਜਾਂਦੇ ਆ, ਦਮਕਲ ਵਾਲੀ ਟੀਮ ਮੌਕੇ ਤੇ ਪਹੁੰਚ ਜਾਂਦੀ ਨਾਲੋਂ ਨਾਲ ਔਰ ਲੋਕਾਂ ਦੀ ਹਿਫਾਜ਼ਤ ਦੇ ਲਈ ਜਿਹੜੀ ਟੀਮ ਹੈ ਨਾਲੋਂ ਨਾਲ ਪਹੁੰਚ ਜਾਂਦੀ ਹੈ। ਉਸ ਜਗ੍ਹਾ ਦੇ ਉੱਪਰ ਜਿਹੜੀ ਅੱਗ ਲੱਗੀ ਹੈ।
ਉਹ ਪਤਾ ਨਹੀਂ ਕੀ ਅੰਦਰ ਅੰਦਰ ਸਮਾਨ ਇਹਨਾਂ ਦਾ ਪਿਆ ਲੈ ਜਿਹੜਾ ਉਹ ਆਪਣੇ ਰਿਕਸ਼ਾ ਰੁਕਸ਼ਾ ਪਈ ਹੈ ਅੰਦਰ।
ਨਹੀਂ, ਬੰਦੇ ਅੰਦਰ ਲੇਬਰ ਵੀ ਸੀਗੀ?
ਅੰਦਰ ਲੇਬਰ ਕੋਈ ਨਹੀਂ ਸੀ, ਪਰ ਇੱਥੇ ਕਿਰਾਏਦਾਰ ਰਹਿੰਦੇ ਨੇ, ਕਿਰਾਏਦਾਰ
ਅੱਛਾ, ਕਿਰਾਏ ਤੇ। ਨਹੀਂ, ਇਹ ਫੈਕਟਰੀ ਹੈ ਕਿਹਨਾਂ ਦੀ ਹੈ?
ਉਹ ਗਾਭੇ ਹੈ ਕੋਈ।
ਇਹ ਅੰਦ- ਅੰਦਰ ਬਚਾਅ ਹੋ ਗਿਆ ਤਾਂ?
ਹਾਂ, ਬਚਾਅ ਹੋ ਗਿਆ, ਬਚਾਅ ਹੋ
ਨਹੀਂ, ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ, ਕਿਉਂ ਜੈਸੀ ਏਰੀਆ ਦਾ ਕੋਈ ਘਰਾਂ ਨੂੰ ਵੀ ਅੱਗ ਲੱਗ ਸਕਦੀ ਬਾਊ ਜੀ।
ਗਿਆ। ਪੂਰਾ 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 ਏਰੀਆ, ਪੂਰਾ ਏਰੀਆ ਜੀ, ਪੂਰਾ ਏਰੀਆ ਫੂਕਿਆ ਜਾਣਾ ਸੀ,
ਆਹ ਦੇਖੋ ਨਾ, ਘਰ ਨਾਲੋਂ ਨਾਲ ਘਰ ਬਣੇ ਪਏ ਆ।
ਹੂੰ ਮੌਕੇ ਤੇ ਦੇਖ ਸਕਦੇ ਹੋ ਕਿ ਸਾਹਿਲ ਸਚਦੇਵ ਜੀ ਵੀ ਪਹੁੰਚੇ ਨੇ ਜੋ ਇਸ ਵਾਰਡ
ਪੂਰਾ ਏਰੀਆ ਫੂਕਿਆ ਜਾਣਾ।
ਸਾਹਿਲ ਜੀ, ਕੀ ਦੇ ਤੇ ਰਿਹਾਇਸ਼ੀ ਏਰੀਏ ਵਿੱਚ ਫੈਕਟਰੀ ਹੋਣੀ ਚੰਗੀ ਗੱਲ ਹੈ ਹੈ?
ਤੋਂ ਚੁਣਾਵ ਲੜੇ ਆ। ਰਿਹਾਇਸ਼ੀ ਏਰੀਏ ਕਾਫੀ ਭਿਆਨਕ ਅੱਗ ਲੱਗੀ ਹੈ।
ਚਮ ਹੂੰ
ਬਹੁਤ ਬਹੁਤ ਮਾੜੀ ਗੱਲ ਹੈ। ਮੈਨੂੰ ਹੁਣੇ ਵਾਰਡ ਦੇ ਵਿੱਚੋਂ ਫੋਨ ਆਇਆ ਕਿ ਇੱਦਾਂ ਅੱਗ ਲੱਗ ਗਈ ਹੈ, ਪਰ ਮੈਂ ਮੌਕੇ ਤੇ ਆਇਆ ਵਾਂ ਔਰ ਜਿਸ ਤਰੀਕੇ ਦੀ ਵੀ ਲੋੜ ਇਸ ਵਾਰਡ 'ਚ ਇੱਥੇ ਪਹੁੰਚ ਗਿਆ ਵਾਂ।
ਹੂੰ
ਜਿਸ ਤਰੀਕੇ ਨਾਲ ਵੀ ਕਿਸੇ ਦਾ ਜਾਨੀ ਨੁਕਸਾਨ ਪੁੱਛ ਲੈਂਦੇ ਕਿਸੇ ਦਾ ਹੋਇਆ ਕਿ ਨਹੀਂ, ਆਪਾਂ ਦੇਖ ਕੇ ਗੱਲ ਕਰ ਲੈਂਦੇ ਹਾਂ।
ਹੂੰ ਹੂੰ ਦੇਖੋ ਨਾ, ਚਮੜੇ ਦੀ ਫੈਕਟਰੀ ਆ ਰਹੀ, ਫੋਟੋ ਬੋਲਾ ਦੀ ਫੈਕਟਰੀ ਜੈਸੀ ਏਰੀਆ ਦੇ ਵਿੱਚ ਮੰਗਲ ਜੀ ਕੋਲ, ਰੱਬ ਨਾ ਕਰੇ ਚਲੋ ਮਾੜਾ ਕੰਮ ਨਾ ਹੋਵੇ ਇਹ
ਫੋਨ ਤੇਰੇ ਕੋਲ ਹੀ ਹੈ ਉਹ, ਮੇਰੇ ਕੋਲ ਥੋੜੀ ਹੈ, ਤੇਰੇ ਕੋਲ ਤੂੰ ਮੈਨੂੰ ਫੜਾਇਆ ਕਦੋਂ?
ਅੰਦਰ ਘਰ ਸਾਰੇ ਤੁਸੀਂ
ਚੀਜ਼ ਨੂੰ।
ਘਰ ਵੀ ਲੱਗਦੇ ਪਏ, ਕਿਉਂ ਚਮੜੇ ਨੂੰ ਵੈਸੇ ਹੀ ਅੱਗ ਫਟ ਜਾਂਦੀ।
ਕੋਈ ਨਹੀਂ, ਆਪਾਂ ਜੋ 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 ਵੀ ਇਸ ਗੱਲ ਜੋ ਵੀ ਇਹਨਾਂ ਦੇ ਨਾਲ ਗੱਲ ਆਪਾਂ ਸਵੇਰੇ ਬੈਠਕ ਕਰ ਲੈਂਦੇ ਆ। ਜੋ ਜੋ ਹੋ ਗਿਆ ਉਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਚਲੋ ਕਿਸੇ ਦਾ ਨੁਕਸਾਨ ਨਾ ਆਇਆ
ਹੂੰ
ਨਹੀਂ, ਅੰਦਰ ਸਾਹਿਲ ਜੀ ਕੋਈ ਪਤਾ ਲੱਗਾ ਅੰਦਰ ਕੋਈ ਸੀਗਾ ਅੰਦਰ?
ਹੋਵੇ। ਮੈਂ ਭਾਜੀ ਹੁਣੇ ਹਲੇ ਪ੍ਰੈਜ਼ੈਂਟ ਪਹੁੰਚੇ ਹੀ ਆ, ਪੁੱਛ ਕੇ ਮੈਂ ਪੁੱਛ ਲੈਣਾ ਵਾ
ਕਿਰਾਏਦਾਰ ਆ ਬਹੁਤ, ਅੰਦਰ ਕਿਰਾਏਦਾਰ ਹੈਗੇ ਆ।
ਹੂੰ, ਅੱਛਾ, ਕਿਰਾਏਦਾਰ ਰਹਿੰਦੇ।
ਕੀ ਅੰਦਰ ਕੀ ਹੈਗਾ, ਕੀ ਨਹੀਂ ਹੋਇਆ।
ਫੈਮਿਲੀ ਹੈਗੀ ਅੰਦਰ।
ਹੂੰ
ਅੰਦਰ ਨੂੰ ਆਪਾਂ ਜਾ ਕੇ ਦੇਖ ਲੈਂਦੇ ਹਾਂ ਜਾਂ ਪੁੱਛ ਲੈਂਦੇ ਹਾਂ, ਇਹਨਾਂ ਦੀ ਟੀਮ ਨੂੰ ਪੁੱਛ ਲੈਂਦੇ ਹਾਂ, ਜੋ ਵੀ ਹੋਇਆ ਮਸਲਾ ਆਪਾਂ ਹੱਲ ਕਰਾਵਾਂਗੇ ਇਹਦਾ, ਜੋ ਵੀ ਹੈਗਾ ਆਪਾਂ ਦੇਖ ਲੈਂਦੇ ਹਾਂ।
ਹੂੰ
ਸੋ ਬਿਲਕੁਲ ਜੀ, ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇਹ jalandhar ਦੀਆਂ ਸਾਂਝੇ ਕਰ ਰਹੇ ਹਾਂ।
ਕੀ ਹਾਲ ਹੈ ਜੀ?
jalandhar ਦੇ ਦਿਲਬਾਗ ਨਗਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੇ ਕਰ ਰਹੇ, ਜਿੱਥੇ ਅੱਗ ਲੱਗੀ ਹੈ ਔਰ ਅੰਦਰ ਕਾਫੀ ਜਿਹੜੀ ਭਿਆਨਕ ਅੱਗ ਹੈ ਔਰ ਦੱਸਿਆ ਜਾ ਰਿਹਾ ਕਿ ਰੈਕਸੀਅਨ ਜਿਹੜਾ ਇੱਥੇ ਉਹਦੀ ਫੈਕਟਰੀ ਹੈ ਔਰ ਅੰਦਰ ਕਿਰਾਏਦਾਰ ਵੀ ਰਹਿੰਦੇ ਆ, ਜਿਸ ਜਗ੍ਹਾ ਦੇ ਉੱਪਰ ਸਾਰੀ ਇਹ ਘਟਨਾ ਹੋਈ ਹੈ। ਔਰ ਹੋਰ ਵੀ ਲੋਕ ਦੇਖੋ ਬਾਹਰ ਖੜੇ, ਔਰ ਇਹ ਦੇਖੋ ਜਿਹੜੀਆਂ ਅੱਗ ਦੀਆਂ ਲਪਟਾਂ ਦੇਖੋ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਧੂੰਆਂ ਜਿਹੜਾ ਫੈਲਿਆ ਹੋਇਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਔਰ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਦਮਕਲ ਵਿਭਾਗ ਦੀ ਮੌਕੇ ਤੇ ਪਹੁੰਚੀ ਹੋਈ ਹੈ ਔਰ ਨਾਲ ਹੀ ਜਿਹੜਾ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਵੀ ਜਿਹੜੀ ਇੱਥੇ ਪਹੁੰਚੀ। ਔਰ ਅੱਗ ਦੱਸਿਆ ਜਾ ਰਿਹਾ ਕਿ ਫੈਕਟਰੀ ਜਿਹੜੀ ਇੱਥੇ ਉਹਨੂੰ ਅੰਦਰ ਲੱਗ ਗਈ ਹੈ। ਹੁਣ ਇਹਦੇ ਕਾਰਨ ਨਹੀਂ ਪਤਾ ਲੱਗ ਸਕੀ ਕਿ ਕਿਸ ਕਾਰਨ ਤੋਂ ਹੋਈ ਹੈ, ਪਰ ਲੋਕ ਇੱਥੇ ਦੱਸ ਰਹੇ ਕਿ ਜਿਹੜਾ ਸ਼ੋਰਟ ਸਰਕਟ ਨਾਲ ਸ਼ਾਇਦ ਜਿਹੜੀ ਹੈ ਅੱਗ ਲੱਗੀ ਹੈ, ਪਰ ਕਾਰਨ ਨਹੀਂ ਹਲੇ ਪਤਾ ਲੱਗ ਸਕਦਾ। ਇਲਾਕੇ ਦੇ ਲੋਕ ਜਿਹੜੇ ਆ ਬਾਹਰ ਇਕੱਠੇ ਹੋ ਗਏ ਆ ਜਿਸ ਜਗ੍ਹਾ ਦੇ ਉੱਪਰ ਅੱਗ ਲੱਗੀ, ਔਰ ਕਿਉਂਕਿ ਰਿਹਾਇਸ਼ੀ ਇਲਾਕਾ ਸਾਰਾ ਦਿਲਬਾਗ ਨਗਰ ਜਿਹੜਾ ਇਲਾਕਾ ਸਾਰਾ ਹੀ ਰਿਹਾਇਸ਼ੀ ਇਲਾਕਾ, ਲੋਕ ਆਸ-ਪਾਸ ਲੋਕਾਂ ਦੇ ਇੱਥੇ ਘਰ ਹੈ, ਉਸ ਜਗ੍ਹਾ ਦੇ ਉੱਪਰ ਜਿਹੜੀ ਅੱਗ ਲੱਗੀ। ਪੁਲਿਸ ਪ੍ਰਸ਼ਾਸਨ ਮੌਕੇ। ਹਾਂਜੀ ਸਰ, ਕੀ ਇਨਫੋਰਮੇਸ਼ਨ ਆਈ ਸੀਗੀ ਜੀ? ਸਰ, ਕੀ ਇਤਲਾਹ ਮਿਲੀ ਸੀਗੀ
ਸਰ, ਮੌਕੇ ਤੇ ਪਹੁੰਚੇ, ਕੀ ਇਤਲਾਹ ਕੀ ਮਿਲੀ ਆਪਾਂ ਨੂੰ?
ਸੌ ਨੰਬਰ ਤੇ ਫੋਨ ਆ, ਆਪਾਂ ਮੌਕੇ ਤੇ ਆਏ ਆਪਾਂ।
ਹਾਂਜੀ। ਹੂੰ
ਹਾਂ, ਦੇਖ ਕੇ ਦੱਸਦੇ ਵੀ ਕੀ ਗੱਲ ਕਾਰਵਾਈ ਬਣਦੀ।
ਤੇ ਕੀ ਕਿਸ ਜਗ੍ਹਾ ਨੂੰ ਅੱਗ ਲੱਗੀ, ਕਿੱਥੇ ਲੱਗੀ ਅੱਗ?
ਸਰ, ਅਸੀਂ ਵੇਖ ਕੇ ਦੱਸਾਂਗੇ ਆਪਾਂ ਕੀ ਅਗਲ ਕੀ ਮਤਲਬ।
ਹੂੰ ਤੇ ਜਿੱਦਾਂ ਰਿਹਾਇਸ਼ੀ ਏਰੀਆ ਦੇ ਵਿੱਚ ਫੈਕਟਰੀ ਖੁੱਲੀ ਸਮੇਂ ਦੇ ਕੀ ਸਮੇਂ ਦੇ ਨੂੰ
ਜੈਸੀ ਏਰੀਆ ਦੇ ਵਿੱਚ ਫੈਕਟਰੀ ਹੋਣੀ ਫੁੱਟਬਾਲ ਦੀ ਫੈਕਟਰੀ ਚਮੜੇ ਦੀ। ਮੈਂ ਕਿਹਾ ਚਮੜੇ ਦੀ ਫੈਕਟਰੀ, ਰੱਬ ਨਾ ਕਰੇ ਕੋਈ ਗੱਲ।
ਸਰ, ਸਾਨੂੰ ਪਤਾ ਹੀ ਨਹੀਂ ਇਸ ਬਾਰੇ, ਪਤਾ ਹੀ ਨਹੀਂ ਕਿੱਥੇ ਲੱਗੀ ਕਿੱਥੇ ਨਹੀਂ ਲੱਗੀ। ਅਸੀਂ ਤਾਂ ਮੌਕੇ ਤੇ ਆਏ ਹਾਂ ਮਤਲਬ ਸਾਨੂੰ ਫੋਨ ਆਇਆ ਸੌ ਨੰਬਰ ਤੇ ਵੀ ਮੌਕੇ ਤੇ ਪਹੁੰਚੋ, ਮਤਲਬ ਅਸੀਂ
ਕੀ ਇਤਲਾਹ ਕੀ ਮਿਲੀ ਸੀ ਤੁਹਾਨੂੰ, ਕੀ ਇਨਫੋਰਮੇਸ਼ਨ ਹੈ?
ਹੂੰ ਹੂੰ
ਆ ਰਹੇ ਮਤਲਬ ਜਾ ਰਹੇ।
ਸੋ ਬਿਲਕੁਲ ਜੀ, ਇਲਾਕੇ ਦੇ ਲੋਕ ਜਿਹੜੇ ਬਾਹਰ ਖੜੇ ਹੋਏ ਆ, ਦੇਰ ਰਾਤ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ jalandhar ਤੋਂ, ਜਿੱਥੇ ਕਿ jalandhar ਵੈਸਟ ਦਾ ਇਲਾਕਾ ਦਿਲਬਾਗ ਨਗਰ, ਜਿੱਥੇ ਦੇਖ ਸਕਦੇ ਹੋ ਕਿ ਰਾਤ ਅੱਗ ਲੱਗ ਗਈ ਹੈ।
ਦੇ ਸਕਦੇ ਲੋਕ ਵੀ ਖੜੇ, ਇਸ ਏਰੀਏ ਦੇ ਲੋਕ ਵੀ ਖੜੇ ਪਏ। ਏਰੀਆ ਦਾ ਵਾਰਦਾਤ ਵਾਸ ਏਰੀਏ ਵਿੱਚ ਚੱਲੀ ਆ, ਲੋਕ ਖੜੇ ਹੋਏ ਆ।
ਮੌਕੇ ਤੇ ਇੱਕ ਗੱਡੀ ਫਾਇਰ ਬ੍ਰਿਗੇਡ ਦੀ ਆ ਖੜੀ ਹੋਈ ਹੈ ਔਰ ਦੂਜੀ ਜਿਹੜੀ ਇੱਕ ਪਾਸੇ ਇੱਧਰ ਖੜੀ ਹੋਈ ਹੈ ਔਰ ਥਾਣਾ ਬਸਤੀ ਬਾਵਾ ਖੇਲ ਦਾ ਸੰਬੰਧਿਤ ਥਾਣੇ ਦੀ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੀ ਹੋਈ ਹੈ ਔਰ ਦੇਖ ਸਕਦੇ ਹੋ ਕਿ ਅੱਗ ਜਿਹੜੀ ਹੈ ਫੈਕਟਰੀ ਨੂੰ ਲੱਗੀ ਹੈ ਔਰ ਫੈਕਟਰੀ ਨੂੰ ਅੱਗ ਲੱਗੀ ਹੈ ਔਰ ਕਾਫੀ ਜਿਹੜੀਆਂ ਬੁਛਾਰਾਂ ਵੀ ਜਿਹੜੀਆਂ ਬਾਹਰ ਆ ਰਹੀਆਂ ਔਰ ਧੂੰਆਂ ਦੇਖੋ ਕਿੰਨੀ ਦੂਰ ਦੂਰ ਤੱਕ ਧੂੰਆਂ, ਔਰ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਔਰ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਜਿਹੜੀ ਪਹੁੰਚੀ ਹੈ ਔਰ ਅੱਗ ਜਿਹੜੀ ਕਾਫੀ ਜਿਹੜੀ ਲੱਗੀ ਹੋਈ ਹੈ ਮੌਕੇ ਤੇ। ਇਹ ਕਿੰਨੀ ਕੁ ਪੁਰਾਣੀ ਭਾਜੀ ਫੈਕਟਰੀ ਹੈ ਜਿਹੜੀ ਆਹ ਵਾਲੀ?
ਕੀ ਗੱਲ ਆ ਫੈਕਟਰੀ ਵਾਲੀ ਹੈ?
ਤੇ
ਕਿੰਨੇ ਸਾਲ ਹੋ ਗਏ ਭਾਜੀ?
ਅੱਛਾ, ਗੋਦਾਮ ਹੈ। ਨਹੀਂ, ਕਾਰਨ ਪਤਾ ਲੱਗਾ ਕੁਛ ਅੱਗ ਦਾ, ਕੀ ਕਾਰਨ ਕੀ ਸੀਗਾ?
ਗੋਦਾਮ ਕਾਹਦਾ ਗੋਦਾਮ ਆ? ਨਹੀਂ, ਗੋਦਾਮ ਕਾਹਦਾ? ਗੋਦਾਮ ਵੀ ਪਤਾ ਕਾਹਦਾ ਹੋਣਾ ਗੋਦਾਮ? ਹੂੰ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੀ ਅੱਜ
ਸੋ ਆਹ ਦੇਖੋ ਜੀ, ਧੂੰਆਂ ਦੇਖੋ ਕਿਸ ਤਰੀਕੇ ਅੰਦਰੋਂ ਨਿਕਲ ਕੇ ਜਿਹੜਾ ਆ ਰਿਹਾ ਔਰ ਕਾਫੀ ਭਿਆਨਕ ਜਿਹੜੀ ਅੱਗ ਲੱਗੀ ਹੈ ਔਰ ਅੰਦਰ ਜਿਹੜੀ ਹੱਲੇ ਵੀ ਅੱਗ ਹੈ ਔਰ ਮੌਕੇ ਤੇ ਜਿਹੜੀ ਦਮਕਲ ਵਿਭਾਗ ਦੀ ਟੀਮ ਹੈ ਉਹ ਤਾਂ ਮੌਕੇ ਤੇ ਲੱਗੀ ਹੋਈ ਹੈ।
ਧੂੰਆਂ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਕੋਈ ਵੀ ਕੰਮ ਰੱਬ ਨਾ ਕਰੇ, ਜਿਹੜੀ ਅੱਗ ਲੱਗੀ ਆ ਅੰਦਰ ਫੈਲ ਵੀ ਪਈ ਆ, ਤੁਸੀਂ ਦੇਖ ਸਕਦੇ ਹੋ।
ਔਰ ਤੁਸੀਂ ਰਾਤ ਤਸਵੀਰਾਂ ਜਿਹੜੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਪਬਲਿਕ ਅਪਡੇਟ tv ਦੇ ਮਾਧਿਅਮ ਰਾਹੀਂ ਦੇਖ ਰਹੇ ਹੋ। jalandhar ਦੀ ਪਲ ਪਲ ਦੀ ਜਿਹੜੀ ਅਪਡੇਟ ਆ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਜਾਂਦੀ ਹੈ। ਸੋ ਦੇਖ ਸਕਦੇ ਹੋ ਕਿ ਜਿਹੜੀ ਮੌਕੇ ਤੇ
ਅੱਛਾ, ਡਾਕਟਰ ਦਾ ਮਾਲ ਪਿਆ ਹੁੰਦਾ।
ਨਹੀਂ ਕਿੰਨੇ ਮਤੇ ਤੁਹਾਡਾ ਘਰ ਇੱਥੇ ਲੱਗ ਗਈ ਤੇ ਕਿੰਨੇ ਕੁ ਵਜੇ ਪਹਿਲਾਂ ਤੁਹਾਨੂੰ ਪਤਾ ਲੱਗਾ ਸੀ, ਕਿੰਨੀ ਦੇਰ?